ਦਾ ਪੱਤਰਕਾਰ Bhinder Maan ਪਹੁੰਚਿਆ ਪਿੰਡ ਅੰਬੇਮਾਜਰਾ, ਗੋਬਿੰਦਗੜ੍ਹ ਨਜ਼ਦੀਕ ਪਿੰਡ ਅੰਬੇਮਾਜਰਾ। ਵਿਖਾਉਂਦੇ ਆ ਤੁਹਾਨੂੰ ਸਰਕਾਰੀ ਡਿਸਪੈਂਸਰੀ ਦੇ ਕੀ ਹਾਲਾਤ ਨੇ। ਹੁਣ ਵਿਖਾਉਂਦੇ ਆ ਤੁਹਾਨੂੰ ਸਰਕਾਰੀ ਡਿਸਪੈਂਸਰੀ ਪਿੰਡ ਅੰਬੇਮਾਜਰਾ ਦੇ ਕੀ ਹਾਲਾਤ ਬਣੇ ਹੋਏ ਨੇ, ਕਿੰਨੀ ਹਾਲਾਤ ਮਾੜੇ ਬਣੇ ਹੋਏ ਨੇ, ਕਿਉਂਕਿ ਸਫਾਈ ਤਾਂ ਕਦੇ ਮੈਨੂੰ ਲੱਗਦਾ ਹੈ ਵੀ ਇੱਥੇ ਹੋਈ ਹੀ ਨਹੀਂ। ਮੈਨੂੰ ਲੱਗਦਾ ਵੀ ਸਫਾਈ ਤਾਂ ਇੱਥੇ ਕਦੇ ਕੀਤੀ ਹੀ ਨਹੀਂ ਗਈ। ਬਹੁਤ ਬੁਰੇ ਹਾਲਾਤ ਬਣੇ ਹੋਏ ਨੇ। ਕਿਵੇਂ ਇੱਥੇ ਜਿਹੜੇ ਡਾਕਟਰ ਆਉਂਦੇ ਹੋਣਗੇ, ਕਿਵੇਂ ਇੱਥੇ ਮਰੀਜ਼ ਆਉਂਦੇ ਹੋਣਗੇ, ਪਰ ਸਫਾਈ ਪੱਖੋਂ ਕਿੰਨਾ ਬੁਰਾ ਹਾਲ ਹੈ। ਪਿੰਡ ਅੰਬੇਮਾਜਰੇ ਇਹ ਜੰਗਲ ਬਣੀ ਹੋਈ ਹੈ, ਜੰਗਲ ਦਾ ਰੂਪ ਇਸਨੇ ਧਾਰਿਆ ਹੋਇਆ ਹੈ। ਦੇਖੋ, ਇਹ ਮਤਲਬ ਕਿ ਵੀ ਕਿੰਨਾ ਉੱਚਾ ਉੱਚਾ ਜਿਹੜਾ ਘਾਹ ਉੱਗਿਆ ਹੋਇਆ ਹੈ, ਇਹ ਬੂਟੀ ਉੱਗੀ ਹੋਈ ਹੈ, ਵੀ ਜੰਗਲ ਬਣਿਆ ਹੋਇਆ ਹੈ। ਸਰਕਾਰੀ ਡਿਸਪੈਂਸਰੀ ਇਹ ਜਿਸ ਨੂੰ ਨਾਮ ਦਿੱਤਾ ਗਿਆ ਹੈ ਤੰਦਰੁਸਤ ਪੰਜਾਬ ਸਿਹਤ ਕੇਂਦਰ। ਇਹ ਜਿਹੜਾ ਇਹ ਤੰਦਰੁਸਤ ਪੰਜਾਬ ਸਿਹਤ ਕੇਂਦਰ, ਸਰਕਾਰੀ ਡਿਸਪੈਂਸਰੀ ਅੰਬੇਮਾਜਰੇ ਦੀ ਇਹ ਸਫਾਈ ਨਾ ਹੋਣ ਕਾਰਨ ਇਹ ਖੁਦ ਬਿਮਾਰ ਹੈ। ਜਿਹੜੀ ਅੰਬੇਮਾਜਰਾ ਦੀ ਸਰਕਾਰੀ ਡਿਸਪੈਂਸਰੀ ਹੈ, ਸਫਾਈ ਦਾ ਬੁਰਾ ਹਾਲ ਹੋਣ ਕਾਰਨ ਇਹ ਖੁਦ ਬਿਮਾਰ ਹੈ। ਕਿੰਨੇ ਬੁਰੇ ਹਾਲਾਤ ਬਣੇ ਹੋਏ ਨੇ, ਤੁਸੀਂ ਦੇਖੋ ਤਸਵੀਰਾਂ ਇਹ ਅੰਬੇਮਾਜਰੇ ਡਿਸਪੈਂਸਰੀ ਦੀਆਂ ਤਸਵੀਰਾਂ ਵੇਖੋ, ਕਿਵੇਂ ਜੰਗਲ ਬਣਿਆ ਹੋਇਆ, ਕਿੰਨੇ ਹਾਲਾਤ ਮਾੜੇ ਨੇ। ਮੈਂ ਧੰਨ ਮੰਨਦਾ ਉਹਨਾਂ ਡਾਕਟਰਾਂ ਨੂੰ ਤੇ ਜਿਹੜੇ ਮਰੀਜ਼ ਆਉਂਦੇ ਨੇ, ਕੀ ਹਾਲਾਤ ਹੁੰਦੇ ਹੋਣਗੇ। ਜਿਸ ਤੰਦਰੁਸਤ ਪੰਜਾਬ ਸਿਹਤ ਕੇਂਦਰ ਨੇ ਲੋਕਾਂ ਦਾ ਇਲਾਜ ਕਰਨਾ ਸੀ, ਉਹ ਖੁਦ ਬਿਮਾਰ ਜਾਪ ਰਿਹਾ ਹੈ, ਉਹ ਖੁਦ ਬਿਮਾਰ ਲੱਗ ਰਿਹਾ ਹੈ। ਹਾਲਾਤ ਸਰਕਾਰੀ ਡਿਸਪੈਂਸਰੀ ਦੇ ਬਹੁਤ ਮਾੜੇ ਹਾਲਾਤ ਬਣੇ ਹੋਏ ਨੇ। ਤੁਸੀਂ ਦੇਖੋ, ਇਹ ਸਰਕਾਰੀ ਡਿਸਪੈਂਸਰੀ ਦੇ ਸਫਾਈ ਨਾ ਹੋਣ ਕਾਰਨ ਵੀ ਕਿੰਨੀ ਦੁਰਦਸ਼ਾ ਹੋਈ ਹੋਈ ਹੈ। ਕੀ ਇੱਥੇ ਇਹ ਕਿਸੇ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਭਾਈ ਇੱਥੇ ਸਫਾਈ ਵੀ ਕਰਨੀ ਹੈ? ਇੱਥੇ ਡਾਕਟਰ ਵੀ ਆਉਂਦੇ ਨੇ, ਮਰੀਜ਼ ਵੀ ਆਉਂਦੇ ਨੇ। ਕਈ ਪਿੰਡਾਂ ਦੀ ਇਹ ਡਿਸਪੈਂਸਰੀ ਦੱਸੀ ਜਾ ਰਹੀ ਹੈ। ਅੱਜ ਹੈ 27 ਅਗਸਤ, ਦਿਨ ਆਪਣਾ ਬੁੱਧਵਾਰ, 27 ਅਗਸਤ ਦਿਨ ਬੁੱਧਵਾਰ। ਇੱਥੇ ਕੋਈ ਡਾਕਟਰ ਸਾਹਿਬਾਨ ਵੀ ਨਹੀਂ ਹੈਗਾ ਜਿਹਨੂੰ ਆਪਾਂ ਜਾਣਕਾਰੀ ਲੈ ਲੈਂਦੇ ਜਾਂ ਪੁੱਛ ਲੈਂਦੇ, ਗੱਲਬਾਤ ਕਰ ਲੈਂਦੇ, ਕਿਉਂਕਿ ਜਿੰਦੇ ਲੱਗੇ ਹੋਏ ਨੇ, ਕਿਉਂਕਿ ਜਿੰਦੇ ਲੱਗੇ ਹੋਏ ਨੇ। ਅੱਜ ਬੁੱਧਵਾਰ ਨੂੰ ਤੇਰਾ 27 ਅਗਸਤ ਦਿਨ ਬੁੱਧਵਾਰ ਹੈ, ਜਿੰਦੇ ਲੱਗੇ ਹੋਏ ਨੇ, ਆਪਾਂ ਕਿਸੇ ਨਾਲ ਗੱਲ ਵੀ ਨਹੀਂ ਕਰ ਸਕਦੇ, ਨਹੀਂ ਡਾਕਟਰਾਂ ਨਾਲ ਗੱਲਬਾਤ ਕਰ ਲੈਂਦੇ। ਚਾਰ ਦੀਵਾਰੀ ਨਾ ਹੋਣ ਕਾਰਨ ਇੱਥੇ ਅਵਾਰਾ ਜਾਨਵਰ, ਜਿਹੜੇ ਪਸ਼ੂ, ਉਹ ਘੁੰਮਦੇ ਰਹਿੰਦੇ ਨੇ। ਪਸ਼ੂਆਂ ਦਾ ਗੋਬਰ ਵੀ ਪਿਆ ਇੱਥੇ। ਧੰਨ ਨੇ ਡਾਕਟਰ ਜਿਹੜੇ ਇੱਥੇ ਡਿਊਟੀ ਕਰਦੇ ਨੇ, ਸਫਾਈ। ਹਾਂਜੀ।
ਹਾਂਜੀ ਬਾਈ ਜੀ, ਮੇਰਾ ਨਾਮ ਹਰਜੀਤ ਸਿੰਘ, ਪਿੰਡ ਅੰਬੇ ਮਾਜਰੇ ਤੋਂ ਹੈ। ਮੈਂ ਆਪਣੇ ਪੁੱਤ ਦੇ ਟੀਕਾ ਲਵਾਉਣ ਆਇਆ ਤਾਂ ਜੋ 9ਵੇਂ 10ਵੇਂ ਮਹੀਨੇ 'ਚ ਲੱਗਦੇ ਨੇ। ਜਦੋਂ ਮੈਂ ਆਪਣੇ ਪੁੱਤ ਨੂੰ ਲੈ ਕੇ ਆਇਆ ਤਾਂ ਬਾਈ ਜੀ, ਇੱਥੇ ਝਾੜ ਦੇ ਵਿੱਚ ਸੱਪ ਦੇਖਿਆ ਮੈਂ। ਗੋਹਾ ਦੇਖਿਓ ਤੁਸੀਂ ਬਰਾਂਡੇ, ਜਿੱਥੇ ਮੈਂ ਡਾਕਟਰ ਸਾਹਿਬਾਨ ਬਹਿੰਦੇ ਨੇ, ਉੱਥੇ ਗੋਹਾ ਪਿਆ। ਆ ਪਿੱਛੇ ਬੋਰਡ ਲੱਗਿਆ ਹੋਇਆ ਵੀ 3 ਲੱਖ ਰੁਪਈਆ ਆਇਆ ਜੀ। 3 ਲੱਖ ਰੁਪਈਏ ਨਾਲ ਉਹ ਸਾਹਮਣੇ ਚਾਰ ਦੀਵਾਰੀ ਹੈ ਨਹੀਂ, ਬਿਜਲੀ ਦੀਆਂ ਤਾਰਾਂ ਦਰਖਤਾਂ ਦੇ ਵਿੱਚ ਦੀ ਫਿਰ ਰਹੀਆਂ ਨੇ। ਕੀ ਹਾਲਾਤ ਹੋਣਗੇ? ਆਹ ਗੋਹਾ ਦੇਖ ਲਓ ਇੱਥੇ। ਇੱਥੇ ਬੱਚਿਆਂ ਦੇ ਅਸੀਂ ਤੰਦਰੁਸਤੀ ਵਾਸਤੇ ਹੁੰਦੇ ਆ, ਕੋਈ ਜਾਨਵਰ ਲੜ ਜਵੇ, ਕੀ ਹੋ ਜਵੇ, ਕੀ ਨਹੀਂ ਹੋਊਗਾ, ਤੁਸੀਂ ਆਪ ਦੇਖੋ। ਡਾਕਟਰ ਸਾਹਿਬਾਨ ਵੀ ਕਿਵੇਂ ਰਹਿੰਦੇ ਹੋਣਗੇ, ਮੈਂ ਤਾਂ ਇਹ ਹੈਰਾਨ ਹਾਂ ਇੱਥੇ ਕਿਵੇਂ ਬਹਿੰਦੇ ਨੇ। ਆਫਿਸ ਦੇ ਵਿੱਚ ਪਾਣੀ ਵੜਿਆ ਬਾਈ ਜੀ, ਗੰਦਾ ਪਾਣੀ ਬਾਰਿਸ਼ ਦਾ ਦਫ਼ਤਰ ਦੇ ਅੰਦਰ ਆ ਰਿਹਾ ਜੀ।
ਮੈਂ ਕਹਿੰਦਾ ਸਫਾਈ ਤਾਂ ਕਦੇ ਹੋਈ ਓ ਨਹੀਂ ਲੱਗਦਾ ਜੀ।
ਇਹ ਜੀ 1500 ਰੁਪਇਆ ਮੈਂ ਆਪਣੀ ਜੇਬ ਚੋਂ ਖਰਚ ਕੇ ਇੱਕ ਵਾਰੀ ਆਹ ਸਾਰਾ ਜੰਗਲ ਕਟਵਾਇਆ ਸੀਗਾ ਜੀ, ਮੈਂ ਆਪਣੇ ਪੱਲੇ ਤੋਂ ਦੇ ਕੇ, ਮੈਡਮ ਨੂੰ ਇਹ ਗੱਲ ਦਾ ਪਤਾ ਹੈ ਜੀ, ਆਪਣੀ ਜੇਬ ਚੋਂ ਖਰਚੇ ਤੇ ਮੈਂ।
ਕਿੰਨੇ ਪਿੰਡ ਆਉਂਦੇ ਨੇ ਇਸ?
ਇਹ ਮਤਲਬ ਸ਼ਾਇਦ ਲਗਭਗ 14 ਪਿੰਡਾਂ ਦੇ ਹੋਏ।
14 ਪਿੰਡਾਂ ਦੀ ਇਹ ਜਿਹੜੀ ਅਧੀਨ ਆਉਂਦੀ ਹੈ ਪਿੰਡ ਡਿਸਪੈਂਸਰੀ, ਇੰਨੇ ਹਾਲਾਤ ਮਾੜੇ ਹੋਏ ਵੀ ਨੇ ਜੀ।
ਦੇਖ ਲਓ ਜੀ, ਖੁਦ ਬਿਮਾਰ ਹੈ। ਜਿੱਥੇ ਸਿਹਤਯਾਬ ਬੱਚੇ ਹੋਣੇ ਤੇ ਉਹਨਾਂ ਦੇ ਇੰਜੈਕਸ਼ਨ ਲੈਣੇ, ਖੁਦ ਬਿਮਾਰ ਹੋਈ ਪਈ ਉਹ ਤਾਂ ਜੀ। ਇੱਕ ਪਈ ਹੈ ਜੀ, ਆਹ ਭੰਗ ਉੱਗੀ ਵੀ ਹੈ। ਬੰਦੇ ਇੱਥੇ ਭੰਗ ਰਗੜਨ ਤੱਕ ਵੀ ਆ ਜਾਂਦੇ ਨੇ, ਹੱਥਾਂ ਨਾਲ ਮਲਦੇ ਨੇ। ਚੋਰਾਂ ਨੂੰ ਲੋਕ ਗੱਡੀਆਂ ਚੋਂ ਲੋਹਾ ਚੋਰੀ ਕਰਦੇ ਨੇ, ਇੱਥੇ ਸੁੱਟ ਦਿੰਦੇ ਨੇ ਅੰਦਰ, ਬਾਅਦ ਚ ਚੱਕ ਲੈ ਜਾਂਦੇ ਨੇ, ਫਿਰਦੇ ਨੇ।
ਜੀ।
ਹਾਂਜੀ, ਕਹਿਣ ਦਾ ਮਤਲਬ ਇਹ ਹੈ ਜੀ ਆਪਣਾ, ਹੁਣ ਉਰੇ ਇਸ ਟਾਈਮ ਉਰੇ ਬੱਚੇ ਵੀ ਫਿਰਦੇ ਨੇ ਦਵਾਈ ਲੈਣ ਵਾਸਤੇ, ਬਾਹਰੋਂ ਬੰਦੇ ਵੀ ਆਉਂਦੇ ਨੇ। ਬਾਵਜੂਦ ਇਸ ਦੇ ਉਰੇ ਦੇ ਹਾਲਾਤ ਦੇਖ ਲਓ, ਐਡਾ ਐਡਾ ਝਾੜ ਹੋਇਆ ਹੋਇਆ। ਜੀਵ ਜੰਤੂ ਬਰਸਾਤ ਦਾ ਟਾਈਮ ਹੈ, ਨਿਕਲਦੇ ਆ ਬਾਹਰ। ਤੰਦਰੁਸਤ ਪੰਜਾਬ ਹੈ ਜੀ, ਬੋਰਡ ਲੱਗਿਆ ਹੋਇਆ। ਉਰੇ ਬੰਦਾ ਦਵਾਈ ਲੈਣ ਆਵੇ, ਪਤਾ ਲੱਗੇ ਇਹਨੂੰ ਉਰੇ ਤੋਂ ਟ੍ਰਾਂਸਫਰ ਕਰਨਾ ਪੈ ਗਿਆ ਰਜਿੰਦਰਾ ਹਸਪੀਟਲ 'ਚ ਜੀ, ਜੀਵ ਜੰਤੂ ਨੇ ਵੱਢ ਲਿਆ। ਤਾਂ ਸਫਾਈ ਬਹੁਤ ਜ਼ਰੂਰੀ ਹੈ। ਵੈਸੇ ਤਾਂ ਕਹਿੰਦੇ ਆ ਸਵੱਛ ਭਾਰਤ ਸਵੱਛ ਅਭਿਆਨ ਚਲਾਓ ਜੀ, ਖੁਦ ਇਹਨਾਂ ਦੇ ਆਪਣੇ ਜਿਹੜੇ ਹੈਗੇ ਨੇ ਹਸਪੀਟਲਾਂ ਦੇ ਆਹ ਹਾਲ ਨੇ, ਜਿੱਥੇ ਬੰਦੇ ਆਉਂਦੇ ਨੇ ਜੀ ਦਵਾਈਆਂ ਲੈਣ ਵਾਸਤੇ, ਉਰੇ ਦੇ ਹਾਲਾਤ ਦੇਖੋ, ਇਹ ਬੁਰੇ ਹਾਲ ਹੋਏ ਹੋਏ ਆ। ਇਹ ਸਰਕਾਰ ਤੋਂ ਬੇਨਤੀ ਹੈ ਵੀ ਇਹਨਾਂ ਕੰਨੀ ਧਿਆਨ ਦਿੱਤਾ ਜਾਵੇ।
ਹਾਂਜੀ।
ਦੇਖੋ, ਜਿਹੜੀ ਸਾਡੇ ਪਿੰਡ ਅੰਬੇ ਮਾਜਰੇ ਦੀ ਡਿਸਪੈਂਸਰੀ ਆ, ਮੇਰਾ ਨਾਮ ਮਲਕੀਤ ਸਿੰਘ ਅੰਬੇ ਮਾਜਰਾ। ਇੱਥੇ ਹਾਲਾਤ ਬੜੇ ਭੈੜੇ ਬਣੇ ਹੋਏ ਨੇ। ਮੈਂ ਸਾਰੇ ਅਧਿਕਾਰੀਆਂ ਨੂੰ, ਜਿਹੜੇ ਵੀ ਸਿਹਤ ਸੰਬੰਧੀ ਨੇ, ਬਲਬੀਰ ਸਿੰਘ ਜਿਹੜੇ ਸਾਡੇ ਮੰਤਰੀ ਨੇ, ਉਹਨਾਂ ਤੱਕ ਵੀ ਮੈਂ ਵੀਡੀਓ ਭੇਜ ਲਈਆਂ, ਉਹਨਾਂ ਨੂੰ ਟੈਗ ਕਰ ਲਈਆਂ, ਮੇਲਾਂ ਕਰ ਲਈਆਂ, ਕੋਈ ਰਿਜ਼ਲਟ ਨਹੀਂ ਆਇਆ ਹਜੇ ਤੱਕ। ਤੇ ਸਾਡੇ ਹਾਲਾਤ ਜਿਉਂ ਦੇ ਤਿਉਂ ਨੇ। ਇੱਕ ਪਰਿਵਾਰ ਆ ਜਿਹੜਾ, ਮੈਂ ਇੱਕ ਛੋਟੀ ਜਿਹੀ ਗੱਲ ਕਰਨਾ, ਜਿਵੇਂ ਭਾਈ ਸਾਹਿਬ ਨੇ ਦੱਸਿਆ ਹੈ ਕਿ ਸੱਪ ਮੈਂ ਦੇਖਿਆ ਇੱਥੇ, ਇੱਕ ਸੱਪ ਨੇ ਤਿੰਨ ਚਾਰ ਜੀ ਮਾਰਤੇ ਸੀਗੇ ਇੱਕ ਸੱਪ ਨੇ। ਸੋ ਇਹ ਹੁਣ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਦਾ, ਉਮੀਦ ਉੱਥੋਂ ਤੱਕ ਹੀ ਹੈਗੀ ਹੁਣ, ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਜੇ ਕੋਈ ਸੁਣਵਾਈ ਜਾਂ ਵੀਡੀਓ ਇਹ ਉੱਥੇ ਤੱਕ ਪਹੁੰਚਦੀ ਆ ਤਾਂ ਸਾਡੇ ਹਾਲਾਤ ਸੁਧਾਰ ਦੇਣ। ਜਿਹੜਾ ਇਨਸਾਨੀ ਇੱਕ ਹੈਗਾ ਡਿਸਪੈਂਸਰੀ ਬਣਿਆ ਆ, ਚਾਹੇ ਮੁਹੱਲਾ ਕਲੀਨਿਕ ਦਾ ਨਾਂ ਲੈ ਲਓ, ਤੇ ਉਹ ਜਾਨਵਰਾਂ ਦਾ ਜਾਂ ਚੋਰਾਂ ਦਾ ਘਰ ਬਣ ਚੁੱਕਿਆ ਵਾ।
ਨਾਮ ਹੈ ਜੀ?
ਜਸਵੀਰ ਕੌਰ।
ਡਿਸਪੈਂਸਰੀ ਦਾ ਕੀ ਹਾਲ ਹੈ?
ਬਹੁਤ ਬੁਰਾ ਹਾਲ ਹੈ।
ਕੀ ਮੰਗ ਕਰਦੇ ਹੋ?
ਇਹ ਮੰਗ ਦੇ ਸਫਾਈ ਹੋਣੀ ਚਾਹੀਦੀ ਹੈ। ਫਿਰਦੇ ਹਾਂ।
ਅੱਛਾ, ਸੱਪ ਫਿਰਦੇ ਨੇ?
ਹਾਂਜੀ।
ਇਹਦੇ ਵਿੱਚ ਜਿਹੜਾ ਜੰਗਲ ਉੱਗਿਆ ਹੋਇਆ ਹੈ ਜੀ?
ਹਾਂ, ਬਹੁਤ ਬੁਰਾ ਹਾਲ ਇੱਥੇ।
ਬਹੁਤ ਬੁਰਾ ਹਾਲ ਹੈ।
ਹਾਂਜੀ।
ਕਿਸੇ ਦਾ ਨੁਕਸਾਨ ਹੋ ਸਕਦਾ ਹੈ ਜੀ?
ਕੋਈ ਪਤਾ ਨਹੀਂ ਹੋ ਸਕਦਾ।
ਵੀ ਇਹ ਤੁਹਾਡੀ ਮੰਗ ਹੈ ਵੀ ਸਫਾਈ ਕੀਤੀ ਜਾਵੇ ਜੀ।
ਸਫਾਈ ਹੋਣੀ ਚਾਹੀਦੀ ਹੈ। ਜਿਹੜੀ ਹਸਪਤਾਲਾਂ 'ਚ ਹੁੰਦੀ ਉਹੀ ਹੋਣੀ ਚਾਹੀਦੀ ਹੈ ਵੀਰੇ ਪੂਰੀ।
ਹੁਣ ਆਪਾਂ ਐਸਐਮਓ ਚਰਨਾਥਲ ਨਾਲ ਇਸ ਮਾਮਲੇ ਸੰਬੰਧੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਕਾਲ।
ਐਸਐਮਓ ਚਰਨਾਥਲ ਸਾਹਿਬ ਜੀ?
ਹਾਂਜੀ।
ਮੈਂ ਪੱਤਰਕਾਰ Bhinder Maan ਬੋਲਦਾ ਜੀ।
ਹਾਂਜੀ ਹਾਂਜੀ ਸਰ, ਬੋਲੋ।
ਇਹ ਮੈਂ ਖੜਾ ਸੀ ਜੀ ਸਰਕਾਰੀ ਡਿਸਪੈਂਸਰੀ ਅੰਬੇ ਮਾਜਰਾ, ਪਿੰਡ ਅੰਬੇ ਮਾਜਰਾ ਜੀ।
ਹਾਂਜੀ, ਦੱਸੋ ਜੀ।
ਉੱਥੇ ਹਾਲਾਤ ਬਹੁਤ ਮਾੜੇ ਨੇ ਵੀ ਵੱਧ ਬਦਤਰ ਹਾਲਾਤ ਮਾੜੇ ਨੇ। ਸਫਾਈ ਤਾਂ ਮੈਨੂੰ ਲੱਗਦਾ ਵੀ ਕਦੇ ਉੱਥੇ ਹੋਈ ਹੋ ਨਹੀਂ ਲੱਗਦੀ।
ਉਹਦੀ ਨਾ ਕੰਸਟਰਕਸ਼ਨ ਚੱਲਦੀ ਹੈ ਮੇਰੇ ਹਿਸਾਬ ਨਾਲ।
ਨਹੀਂ ਜੀ, ਸਫਾਈ ਦੇਖੋ, ਜੰਗਲ ਬਣਿਆ ਵਾ ਜੀ।
ਕੋਈ ਨਹੀਂ, ਕਰਵਾ ਕਹਿੰਦੇ ਉਹ ਜਿਹੜੇ ਬੰਦੇ ਮੁਲਾਜ਼ਮ ਨੇ, ਹੈਗੇ ਨੇ ਮੁਲਾਜ਼ਮ ਬੈਠੇ ਨੇ ਤੇ?
ਨਾ ਜੀ, ਕੋਈ ਲੋਕ ਲੱਗੇ ਵਾ ਅੱਜ, ਕੋਈ ਮੁਲਾਜ਼ਮ ਨਹੀਂ ਹੈਗਾ ਜੀ।
ਇਹ ਅਜਨਾਲੀ, ਅਜਨਾਲੀ।
ਨਹੀਂ, ਅੰਬੇ ਮਾਜਰਾ ਜੀ, ਪਿੰਡ ਅੰਬੇ ਮਾਜਰਾ ਜੀ, ਅੰਬੇ ਮਾਜਰਾ।
ਨਹੀਂ, ਉਹਨਾਂ ਦੇ ਕੋਲ ਤਿੰਨ ਚਾਰ ਨੇ ਨਾ, ਡਡਹੇੜੀ, ਅਜਨਾਲੀ। ਕੋਈ ਨਹੀਂ, ਉਹ ਕਹਿ ਦਿੰਦੇ ਜੀ, ਕਰਵਾ ਦੇ ਕਰਵਾ।
ਹੈਲੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਪੱਤਰਕਾਰ Bhinder Maan ਬੋਲਦਾ ਜੀ, ਐਮਸੀ ਰਣਜੀਤ ਸਿੰਘ ਬੋਲਦੇ ਜੀ?
ਹਾਂਜੀ ਹਾਂਜੀ।
ਇਹ ਜਿਹੜੀ ਸਰਕਾਰੀ ਡਿਸਪੈਂਸਰੀ ਹੈ ਅੰਬੇ ਮਾਜਰੇ, ਇਹ ਤੁਹਾਡੇ ਅਧੀਨ ਆਉਂਦੇ ਜੀ?
ਹਾਂਜੀ, ਸਾਡੇ 'ਚ ਆਉਂਦੀ ਹੈ ਜੀ।
ਇਹਦੀ ਸਫਾਈ ਨਾ ਹੋਣ ਕਾਰਨ ਬੁਰਾ ਹਾਲ ਹੈ ਜੀ, ਸਫਾਈ ਨਹੀਂ ਹੋਈ ਇਹਦੀ ਜੀ।
ਉਹ ਲਿਖ ਕੇ ਦਿੱਤਾ ਜੀ ਕਮੇਟੀ 'ਚ, ਇਹ ਇਹਨਾਂ ਨੂੰ ਕਿਹਾ ਹੁਣ ਕਮੇਟੀ ਤੋਂ ਕਰਾਉਂਦੇ ਆ।
ਅੱਛਾ, ਕਮੇਟੀ ਤੋਂ ਕਰਵਾਉਣੀ ਹੈ ਜੀ?
ਇਹ ਹਾਂ, ਮੀਂਹ ਮੂੰਹ ਕਰਕੇ ਕਹਿੰਦੇ ਵੀ ਉਹ ਚੱਲਣਾ ਟਰੈਕਟਰ ਜਾਂ ਦਰਕਾਰਾ ਕਰਕੇ।
ਨਹੀਂ, ਮੈਨੂੰ ਤਾਂ ਲੱਗਦਾ ਵੀ ਕਦੇ ਸਫਾਈ ਹੋਈ ਨਹੀਂ, ਇੰਨੀ ਬੁਰੀ ਹਾਲਤ ਬਣੀ ਹੋਈ ਹੈ ਜੀ।
ਨਾ ਨਾ, ਹੋ ਜਾਂਦੀ ਹੈ, ਹਲੇ ਇਹਦੇ ਬਰਸਾਤ ਚ ਆ ਕੇ ਬਣ ਜਾ ਹੋ ਜਾਂਦਾ ਹੈ।
ਨਹੀਂ, ਬਹੁਤ ਹੀ ਬੁਰੀ ਹਾਲਤ ਬਣੀ ਹੋਈ ਹੈ, ਗੋਬਰ ਕਰਿਆ ਵਾ, ਪਸ਼ੂ ਘੁੰਮ ਰਹੇ ਨੇ, ਚਾਰ ਦੀਵਾਰੀ ਵੀ ਨਹੀਂ ਹੋਈ ਵੀ ਜੀ।
ਇਹ ਜਿੰਦਾ ਨਹੀਂ ਨਾ ਲਾਇਆ ਇਹਨਾਂ ਨੇ, ਜਿੰਦਾ।
ਨਹੀਂ।
ਪਰੇ ਪੱਕ।
ਦੂਜੇ ਪਾਸੇ ਤੇ ਖੁੱਲੀ ਵੀ ਹੈ, ਖੁੱਲਾ ਪਿਆ, ਚਾਰ ਦੀਵਾਰੀ ਨਹੀਂ ਹੋਈ ਵੀ ਜੀ।
ਉਹਨੇ ਤੋੜਤੀ ਕੰਧ, ਉਹਨੇ ਕੰਧ ਗਿਰ ਗਈ, ਉਹ ਪਾਣੀ ਖੜਨਾ, ਕੰਧ ਗਿਰ ਗਈ, ਤੇ ਕੰਧ ਹੋਈ ਨੀ।
ਅੱਛਾ, ਇਹ ਫਿਰ ਕਦ ਹੋਊਗੀ ਜੀ ਇਹ ਸਫਾਈ, ਹੋ ਜੂਗੀ?
ਆ ਸਫਾਈ ਉਹ ਕਮੇਟੀ ਜੀ ਨੂੰ ਕਿਹਾ, ਲਿਖ ਕੇ ਦਿੱਤਾ ਹੋਇਆ ਇਹਨਾਂ ਨੂੰ, ਆਪਾਂ ਕਰਨਗੇ ਹੁਣ ਕਰਦਾ ਉਹਨਾਂ ਨੂੰ।
ਅੱਛਾ, ਕਮੇਟੀ ਵਾਲੇ ਕਰਨਗੇ ਹੈ ਜੀ?
ਕਮੇਟੀ ਵਾਲੇ ਕਰਨਗੇ।
ਠੀਕ ਹੈ।
ਕਰਾ ਲਈਏ। ਐਮਸੀ ਨੂੰ ਅਸੀਂ ਕਿੰਨੀ ਵਾਰ ਕਹਿ ਲਿਆ ਜੀ, ਜਿਹੜੇ ਹੋਰ ਬੰਦੇ ਨੂੰ ਉਹਨਾਂ ਨੂੰ ਵੀ ਕਿੰਨੀ ਵਾਰ ਕਹਿ ਚੁੱਕੇ ਆ ਵੀ ਭਾਈ ਸਾਨੂੰ ਉਰੇ ਸੱਪ ਤੋਂ ਵੀ ਜਾਨਵਰਾਂ ਤੋਂ ਵੀ ਡਰ ਹੈ ਤੇ ਕੁਛ ਬੈਠਾ ਹੋਵੇ, ਕੋਈ ਵੈਸੇ ਹੀ ਬੰਦਾ ਲੁੱਕ ਕੇ ਬੈਠਾ ਹੋਵੇ, ਹਨਾ। ਕਈ ਵਾਰ ਸਾਨੂੰ ਇਕੱਲਿਆਂ ਨੂੰ ਵੀ ਬੈਠਣਾ ਪੈਂਦਾ ਡਿਊਟੀ ਤੇ, ਤੇ ਕੋਈ ਨਹੀਂ ਸੁਣਦਾ ਹੈਗਾ।
ਮੈਂ ਤਾਂ ਹਾਲਾਤ ਦੇਖੇ, ਧੰਨ ਮੰਨਦਾ ਤੁਹਾਨੂੰ ਤੇ ਮਰੀਜ਼ਾਂ ਨੂੰ ਵੀ ਧੰਨ ਮੰਨਦਾ ਜਿਹੜੇ ਇੰਨੇ ਜੰਗਲ ਦੇ ਵਿੱਚ ਦਵਾਈ ਲੈਣ ਆਉਂਦੇ ਨੇ। ਇਹਦਾ ਬਹੁਤ ਬੁਰੀ ਹਾਲਤ ਬਣੀ ਵੀ ਹੈ ਜੀ।
ਹਾਂਜੀ ਹਾਂਜੀ, ਹੁਣ ਫਿਰ ਇਹ ਦੇਖੋ, ਹੁਣ ਐਮਸੀ ਕਿੰਨੇ ਨੇ ਜੀ ਉਰੇ ਅੰਬੇ ਮਾਜਰੇ ਦੇ, ਹੁਣ ਤੇ ਉਹਨਾਂ ਨੂੰ ਪਤਾ ਵੀ ਡਿਸਪੈਂਸਰੀ ਬਣੀ ਹੋਈ ਆ, ਹਨਾ, ਤੇ ਕਿੰਨਾ ਮਾੜੇ ਆ। ਅਸੀਂ ਇੰਨੇ ਇੰਨਾ ਪਾਣੀ ਦੇ ਵਿੱਚ ਵੀ ਇੱਥੇ ਬੈਠਦੇ ਰਹੇ ਆ। ਹੁਣ ਮਾੜਾ ਜਿਹਾ ਇਹ ਆ ਵੀ ਪਾਣੀ ਅੰਦਰ ਜਾਂਦਾ ਤਾਂ ਹੈਗਾ, ਫਿਰ ਸਾਨੂੰ ਹੀ ਸਫਾਈ ਕਰਨੀ ਪੈਂਦੀ ਆ ਕੇ, ਹਨਾ, ਤੇ।
ਹੈਲੋ।
ਹਾਂਜੀ, ਈਓ ਚੇਤਨ ਸਾਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੈਂ ਪੱਤਰਕਾਰ Bhinder Maan ਬੋਲਦਾ ਜੀ।
ਹਾਂਜੀ ਹਾਂਜੀ ਭਿੰਦਰ ਜੀ, ਮੈਂ ਮੀਟਿੰਗ 'ਚ ਬੈਠਾ ਸੀ ਪਹਿਲਾਂ।
ਇੱਕ ਬੇਨਤੀ ਕਰਨੀ ਸੀ ਤੁਹਾਨੂੰ ਜੀ।
ਚੰਡੀਗੜ੍ਹ। ਹਾਂ, ਦੱਸੋ।
ਸਰਕਾਰੀ ਡਿਸਪੈਂਸਰੀ ਪਿੰਡ ਅੰਬੇਮਾਜਰਾ ਜਿਹੜੀ ਦੀ ਹਾਲਾਤ ਨੇ ਬਹੁਤ ਖਰਾਬ ਨੇ, ਸਫਾਈ ਨਹੀਂ ਹੋਈ ਵੀ।
ਨਹੀਂ ਨਹੀਂ, ਸਰਕਾਰੀ ਡਿਸਪੈਂਸਰੀ ਦਾ ਫਿਰ ਹੈਲਥ ਡਿਪਾਰਟਮੈਂਟ ਦੀ ਹੈ।
ਨਹੀਂ, ਉਹਨਾਂ ਨੇ ਜਿਹੜੀ ਉੱਥੇ ਮੈਂ ਐਸਐਮਓ ਸਾਹਿਬ ਨੇ ਕਰੀ ਗੱਲ ਜੀ।
ਹਾਂ।
ਐਸਐਮਓ ਚਰਨਾਥਲ ਨੇ ਉੱਥੇ ਜਿਹੜੀ ਮੈਡਮ ਡਿਊਟੀ ਕਰਦੀ ਹੈ, ਉਹ ਕਹਿੰਦੀ ਮੈਂ ਐਮਸੀ ਨੂੰ ਕਿਹਾ, ਐਮਸੀ ਨੇ ਕਿਹਾ।
ਨਹੀਂ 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 ਨਹੀਂ, ਦੇਖੋ, ਨਹੀਂ ਦੇਖੋ ਦੇਖੋ ਦੇਖੋ, ਜਿਹੜੀ ਸਰਕਾਰੀ ਡਿਸਪੈਂਸਰੀ ਦਾ ਹਾਲ ਮਾੜਾ ਹੈ, ਜੋ ਵੀ ਹੈ, ਉਹ ਦੇਖੋ, ਉਹਦੀ ਤਾਂ ਹੈਲਥ ਡਿਪਾਰਟਮੈਂਟ ਨੇ ਕਰਨਾ ਸਾਰਾ, ਸਾਡੇ ਅੰਡਰ ਤਾਂ ਹੈ ਨਹੀਂ ਉਹ।
ਠੀਕ ਹੈ ਸਰ, ਠੀਕ।